ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਹੜਾ ਅ, ਸੇਵਾਵਾਂ ਚੱਲ ਰਹੀਆਂ ਇਹ ਹੁਣ ਅਸੀਂ ਇਸ ਟਾਈਮ ਸਾਡੀ Baba Deep Singh Sewa Dal ਸੰਸਥਾ ਫਰੋ ਅ, harike pattan ਦੇ ਲਾਗੇ ਪਿੰਡ ਜਿਹੜੇ ਉਹ ਉਹ ਮੈਂ ਦੱਸ ਦੇਣਾ ਸੰਗਤਾਂ ਨੂੰ ਪੂਰੇ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ। ਲੋਕਲ ਬੰਦੇ ਦੱਸਣਗੇ ਕਿੱਥੇ ਕਿੱਥੇ ਸਾਡੀਆਂ ਬੋਟਾਂ ਅੱਜ ਪਹੁੰਚ ਕੇ ਸੇਵਾਵਾਂ ਸਵੇਰ ਦੀਆਂ ਲੱਗੀਆਂ ਹੋਈਆਂ, ਜਿਹੜਾ ਸਾਨੂੰ ਕੱਲੇ ਕੱਲੇ ਡੇਰਿਆਂ 'ਚ ਲਿਜਾ ਰਿਹਾ। ਛੇ ਬੋਟਾਂ ਇੱਥੇ ਚੱਲ ਰਹੀਆਂ ਸਾਡੀਆਂ ਸੰਸਥਾ ਦੀਆਂ ਤੇ ਨਾਲ ਵੀਰ ਜਗਰੂਪ ਸਿੰਘ, ਨਾਲ ਵੀਰ ਬੰਟੀ, ਉਹਨਾਂ ਦੀਆਂ ਸੇਵਾਵਾਂ ਨਾਲ ਲਈਆਂ, ਕਿਉਂਕਿ ਇੱਥੇ ਬੋਟਾਂ ਦੀ ਬਹੁਤ ਲੋੜ ਸੀ। ਬਾਕੀ ਸਾਡੀ ਟੀਮ ਅ, ਅਬਦੁੱਲਾਪੁਰ ਟਾਂਡੇ ਦੇ ਵਿੱਚ ਵੀਰ ਅ, ਪਾਲਾ ਜਿਹੜਾ ਉੱਥੇ ਸੇਵਾਵਾਂ ਨਿਭਾ ਰਿਹਾ। ਇੱਥੇ ਸਾਨੂੰ ਪਤਾ ਲੱਗਾ ਵੀ ਇੱਥੇ ਮੈਡੀਕਲ ਦੀ ਜ਼ਰੂਰਤ ਸੀ, ਇੱਥੇ ਬਹੁਤ ਮਾਤਾਵਾਂ ਨੂੰ ਪ੍ਰੋਬਲਮ ਸੀਗੀ ਤੇ ਉਸੇ ਟਾਈਮ ਫਿਰ ਮੈਡੀਕਲ ਦੀ ਟੀਮ ਇੱਕ ਟੀ ਇੱਕ ਬੋਟ ਦੇ ਵਿੱਚ ਅਸੀਂ ਮੈਡੀਕਲ ਟੀਮ ਜਿਹੜੀ ਅ, ਜਿਵੇਂ ਡਾਕਟਰ ਉਹਨਾਂ ਨੂੰ, ਬਾਕੀ ਜਿਵੇਂ ਪਾਣੀ ਨਾਲ ਔੜ ਜਾ ਰਹੀਆਂ ਤੇ ਸੰਸਥਾ ਅ, ਸੇਵਾਵਾਂ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਪਹੁੰਚ ਅਸੀਂ ਪਹੁੰਚ ਸਕੇ ਹਾਂ, ਉੱਥੇ ਸੇਵਾਵਾਂ ਪਹੁੰਚਣ ਦੀ ਕੋਸ਼ਿਸ਼ ਕੀਤੀ ਆ। ਪਰ ਫਿਰ ਵੀ ਜੇ ਕੋਈ ਕਿਤੇ ਨਹੀਂ ਪਹੁੰਚ ਹੋ ਸਕਿਆ, ਸਾਨੂੰ ਫੋਨ ਬਹੁਤ ਆਏ ਆ, ਪਰ ਮੈਂ ਉੱਥੇ ਮਾਫੀ ਚਾਹੁੰਦਾ ਕਿਉਂਕਿ ਛੇ ਬੋਟਾਂ ਚੱਲ ਰਹੀਆਂ ਸੀ ਦਿਨ ਰਾਤ, ਕੋਈ ਅਸੀਂ ਰਾਤ ਨਹੀਂ ਦੇਖਿਆ, ਕੋਈ ਅਸੀਂ ਦਿਨ ਨਹੀਂ ਦੇਖਿਆ। ਆਹ ਦੋ ਤਿੰਨ ਦਿਨ ਸਾਡੇ ਲਈ ਬਹੁਤ ਅਹਿਮੀਅਤ ਸੀ, ਪਰ ਆਪਾਂ ਪੂਰੀ ਕੋਸ਼ਿਸ਼ ਕੀਤੀ ਆ ਜਿੰਨੀ ਵੀ ਹੋ ਸਕੇ। ਇੱਥੇ ਰੇਂਜ ਆਈ ਆ, ਕਿਸੇ ਕੋਠੇ ਦੇ ਉੱਪਰ ਚੜ੍ਹੇ ਆ, ਤੁਸੀਂ ਦੇਖ ਸਕਦੇ ਆ, ਤਾਂ ਇੱਥੇ ਨੈਟਵਰਕ ਆਇਆ ਤੇ ਤੁਹਾਡੇ ਨਾਲ ਅਸੀਂ ਜੁੜੇ ਆ। ਤੇ ਬਾਕੀ ਸਾਡੇ ਦੋ ਤਿੰਨ ਇੰਜਣ ਬਿਲਕੁਲ ਖਰਾਬ ਹੋ ਗਏ ਸੀ ਤੇ ਬਿਲਕੁਲ ਖਰਾਬ ਹੋ ਗਏ ਸੀ ਦੋ ਤਿੰਨ ਇੰਜਣ, ਤੇ ਇੰਜਨਾਂ ਦੀਆਂ ਸੇਵਾਵਾਂ ਦੀ ਅਸੀਂ ਬੇਨਤੀ ਕੀਤੀ ਸੀ ਤੇ ਵੀਰ ਗੁਰਿੰਦਰ ਸਿੰਘ ਮੈਲਬੌਰਨ ਤੋਂ ਤੇ ਵੀਰ ਗੁਰਿੰਦਰ ਸਿੰਘ ਮੈਲਬੌਰਨ ਤੋਂ ਉਹਨਾਂ ਵੱਲੋਂ ਸੇਵਾਵਾਂ ਦਿੱਤੀਆਂ। ਇੱਕ ਇੰਜਨ ਜਿਹੜਾ ਉਹਨਾਂ ਵੱਲੋਂ ਅ, ਛੋਟਾ ਇੰਜਨ ਜਿਹੜਾ ਉਹ ਲੈ ਕੇ ਦਿੱਤਾ। ਫਿਰ ਇੱਕ ਇੰਜਨ ਜਿਹੜਾ ਸਾਨੂੰ ਅ, ਭੋਗਪੁਰ ਤੋਂ ਗਿੱਲ ਬ੍ਰਦਰ ਹੋਣਾ ਵੱਲੋਂ ਪੂਰੀ ਬੋਟ ਜਿਹੜੀ ਵੱਡੀ ਬੋਟ ਜਿਹੜੀ ਉਹਨਾਂ ਨੇ ਲੈ ਕੇ ਦਿੱਤੀ ਆ, ਜਿਹੜੀ ਪੂਰੀ ਵੱਡੀ ਬੋਟ ਆ ਉਹ ਲੈ ਕੇ ਦਿੱਤੀ ਆ ਤੇ ਗਿੱਲ ਬ੍ਰਦਰ ਤੇ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਭਰਾਵਾਂ ਤੇ, ਉਹਨਾਂ ਨੇ ਵੱਡੀ ਬੋਟ ਸਾਨੂੰ, ਕਿਉਂਕਿ ਦੋ ਇੰਜਨ ਤਾਂ ਬਿਲਕੁਲ ਝੋਨਾ ਫਸ ਕੇ ਜਿਹੜਾ ਉਹ ਪਾੜ ਚੁੱਕੇ ਆ ਪਿਸਟਨ, ਤੇ ਸੇਵਾਵਾਂ ਨਿਭਾ ਰਹੇ। ਬਾਕੀ ਪੂਰੀ ਅਸੀਂ ਬੋਟ ਪਾਵਾਂਗੇ, ਪੂਰੀ ਪੂਰੀ ਅਸੀਂ ਵੀਡੀਓ ਪਾਵਾਂਗੇ। ਬਾਪੂ ਜੀ ਕੀ ਹਾਲ ਚਾਲ ਆ? ਠੀਕ ਠਾਕ? ਬੜੇ ਹਾਲਾਤ ਮਾੜੇ।
ਠੀਕ ਹੈ ਜੀ, ਠੀਕ ਹੈ।
ਕਿਹੜਾ ਕਿਹੜਾ ਪਿੰਡ ਆ ਬਾਪੂ ਜੀ ਇੱਥੇ?
ਵਾਹਿਗੁਰੂ ਖਾਲਸਾ, ਵਾਹਿਗੁਰੂ।
ਕਿਹੜਾ ਕਿਹੜਾ
ਇਹ ਪਿੰਡ ਬਸਤੀ ਕਿਸ਼ਨ ਸਿੰਘ ਵਾਲੀ ਆ ਜੀ।
ਇੱਥੇ ਲਾਗੇ ਲਾਗੇ ਪਿੰਡ ਕਿੰਨੇ ਆ?
ਇਹ ਪਿੰਡ ਇਧਰੋਂ ਲਾਗੇ ਕੁਤਬਦੀਨ, ਆਲੇ ਵਾਲਾ, ਫੱਤੇ ਵਾਲਾ ਤੇ ਕਾਲੇ ਕੇ ਠਾੜ, ਕੰਡਾਲਾ ਤੇ ਧੀਰਾ ਘਰ, ਨਿਹਾਲਾ ਲਵੇਰਾ ਤੇ ਤੇ ਮੁੱਠਿਆਂ ਵਾਲਾ, ਇਹ ਤੋਂ ਮਤਲਬ ਗਾਂਹ ਵਾਲੇ ਪਿੰਡ ਪੈਂਦੇ।
ਹੂੰ ਇਹਨਾਂ ਸਾਰੇ, ਹਾਂਜੀ ਸਾਰੇ, ਹਾਂਜੀ ਇਹਨਾਂ ਸਾਰੇ ਪਿੰਡਾਂ 'ਚ ਸਵੇਰ ਤੋਂ ਸੇਵਾਵਾਂ ਛੇ ਬੋਟਾਂ ਲੈ ਕੇ ਸਭ ਕਵਰ ਕਰ ਦਿੱਤਾ ਗਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।